ਅਸੀਂ ਇਸ ਵਕਤ ਪਹੁੰਚੇ ਹਾਂ ਜਿੱਥੇ ਪਾਤੜਾਂ ਦੇ ਵਿੱਚ ਸ਼ਿਵ ਸੈਨਾ ਦੀ ਭਰਵੀਂ ਮੀਟਿੰਗ ਕੀਤੀ ਗਈ ਆ। ਉਸ ਮੀਟਿੰਗ ਦਾ ਕੀ ਮੁੱਖ ਏਜੰਡਾ ਰਹੂਗਾ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਹੜੇ ਕਿ ਸਚਿਨ ਆਜ਼ਾਦ ਆਲ ਇੰਡੀਆ ਹਿੰਦੂ ਸੰਗਠਨ ਸ਼ਿਵ ਸੈਨਾ ਦੇ ਜਿਹੜੇ ਕਿ ਪ੍ਰਧਾਨ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਅੱਜ ਦਾ ਮੁੱਦਾ ਹੈ ਔਰ ਮੀਟਿੰਗ ਦਾ ਕੀ ਖਾਸ ਏਜੰਡਾ ਹੈ ਅੱਜ ਦਾ। ਇੰਡੀਆ ਹਿੰਦੂ ਸ਼ਿਵ ਸੈਨਾ ਦੇ ਦਫ਼ਤਰ ਵਿੱਚ ਪਹੁੰਚੇ ਆ, ਜਿੱਥੇ ਕਿ ਅੱਜ ਉਹਨਾਂ ਦੀ ਇੱਕ ਭਰਵੀਂ ਮੀਟਿੰਗ ਹੋਈ ਆ। ਉਹ ਮੀਟਿੰਗ ਦਾ ਕੀ ਏਜੰਡਾ ਰਹੇਗਾ ਅੱਜ ਦਾ, ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਇਹਨਾਂ ਦੇ ਨਾਲ ਜਿਹੜੇ ਅੱਜ ਸੰਗਰੂਰ ਤੋਂ ਵੀ ਜਿਹੜਾ ਇਹਨਾਂ ਦੇ ਆਗੂ ਪਹੁੰਚੇ ਹੋਏ ਨੇ ਔਰ ਇਸ ਵਕਤ ਜਿਹੜੀ ਮੀਟਿੰਗ ਦੇ ਵਿੱਚ ਕੀ ਇਹਨਾਂ ਦੀ ਅੱਜ ਦੀ ਖਾਸ ਅ, ਰਹੀ ਹੈ ਗੱਲਬਾਤ। ਹਾਂਜੀ, ਨਮਸਕਾਰ।
ਹਾਂਜੀ, ਨਮਸਕਾਰ ਜੀ। ਮੈਂ ਭਵਿਆ ਭਾਰਦਵਾਜ, ਰਾਸ਼ਟਰੀ ਪ੍ਰਧਾਨ ਬਜਰੰਗ ਦਲ ਹਿੰਦ। ਅੱਜ ਅਸੀਂ ਪਾਤੜਾਂ 'ਚ ਆਲ ਇੰਡੀਆ ਹਿੰਦੂ ਸਤ- ਅ, ਹਿੰਦੂ ਸ਼ਿਵ ਸੈਨਾ ਦੇ ਦਫ਼ਤਰ ਵਿੱਚ ਪਹੁੰਚੇ ਹਾਂ। ਛੇ ਦਸੰਬਰ ਨੂੰ, ਆਉਣ ਵਾਲੀ ਛੇ ਦਸੰਬਰ ਨੂੰ ਸੰਗਰੂਰ 'ਚ ਸਮੂਹ ਹਿੰਦੂ ਸੰਗਠਨਾਂ ਦੀ ਇੱਕ ਅਹਿਮ ਬੈਠਕ ਹੋਣ ਜਾ ਰਹੀ ਹੈ, ਜਿਹਨੂੰ ਅਸੀਂ ਜਾਗੋ ਕੋਰ ਕਮੇਟੀ ਦੀ ਮੁਹਿੰਮ ਦੇ ਤਹਿਤ ਚਲਾ ਰਹੇ ਹਾਂ। ਇਹਦਾ ਇੱਕ ਹੀ ਉਦੇਸ਼ ਰਿਹਾ ਹੈ, ਜਿਹੜਾ ਪੰਜਾਬ 'ਚ ਹਿੰਦੂਆਂ ਦਾ ਆਏ ਦਿਨ ਕਤਲੇਆਮ ਹੋ ਰਿਹਾ ਹੈ, ਹਿੰਦੂਆਂ ਦੀ ਮੰਗਾਂ ਨੂੰ ਅਣਦੇਖਾ ਕੀਤਾ ਜਾ ਰਿਹਾ ਹੈ, ਹਿੰਦੂ ਸਮਾਜ ਨੂੰ ਇੱਕ ਤਰ੍ਹਾਂ ਤੋਂ ਸੌਤੇਲਾ ਵਿਵਹਾਰ ਕੀਤਾ ਜਾ ਰਿਹਾ ਹੈ, ਉਹਦੇ ਲਈ ਹਿੰਦੂ ਸਮਾਜ, ਸਾਰੇ ਹਿੰਦੂ ਸੰਗਠਨ ਇੱਕ ਮੰਚ ਤੇ ਆਏ ਨੇ ਔਰ ਸੀਐਮ ਸਿਟੀ ਤੋਂ, ਸੰਗਰੂਰ ਤੋਂ ਇੱਕ ਹੀ ਆਵਾਜ਼ ਕਰਨੀ ਹੈ ਕਿ ਅਗਰ ਤੁਸੀਂ ਹਿੰਦੂਆਂ ਨੂੰ ਅਣਦੇਖਾ ਕਰੋਗੇ ਤੇ ਉਹਦਾ ਖਮਿਆਜਾ ਤੁਹਾਨੂੰ ਦੋ ਹਜ਼ਾਰ ਸਤਾਈ ਚ ਭੁਗਤਣਾ ਪਊਗਾ। ਔਰ ਜਿੰਨਾ ਹੋ ਸਕੇਗਾ ਹਿੰਦੂ ਸਮਾਜ ਆਪਣੇ ਸਮਾਜ ਨੂੰ ਜਾਗਰੂਕ ਕਰੂਗਾ, ਕਿਉਂਕਿ ਜਿਹੜਾ ਹਿੰਦੂਆਂ ਦੀ ਰਾਜਨੀਤਿਕ ਹੱਕਾਂ ਦੀ ਗੱਲ ਕਰੂਗਾ, ਹਿੰਦੂਆਂ ਦੀ ਸੁਰੱਖਿਆ ਦੀ ਗੱਲ ਕਰੂਗਾ, ਹਿੰਦੂ ਸਮਾਜ ਵੋਟ ਉਹਨੂੰ ਹੀ ਦਊਗਾ। ਅੱਜ ਮੇਰੇ ਨਾਲ ਆਲ ਇੰਡੀਆ ਹਿੰਦੂ ਸ਼ਿਵ ਸੈਨਾ ਦੇ ਰਾਸ਼ਟਰੀ ਪ੍ਰਧਾਨ ਸਚਿਨ ਆਜ਼ਾਦ ਜੀ, ਨਰਿੰਦਰ ਬਾਕਸਰ ਜੀ, ਪੁਨੀਤ ਜਿੰਦਲ ਜੀ, ਹੋਰ ਵੀ ਪਦਾਧਿਕਾਰੀ ਔਰ ਸਾਥੀਗਣ ਮੌਜੂਦ ਨੇ। ਐਸੇ ਅਹਿਮ ਮੁੱਦੇ ਨੂੰ ਲੈ ਕੇ ਅਸੀਂ ਬੈਠਕ ਕੀਤੀ ਹੈ, ਇਹਦੀ ਰੂਪਰੇਖਾ ਤਿਆਰ ਕੀਤੀ ਹੈ ਔਰ ਬਹੁਤ ਹੀ ਵਿਸ਼ਾਲ ਗਿਣਤੀ 'ਚ ਹਿੰਦੂ ਸਮਾਜ ਦਾ ਉੱਥੇ ਇਕੱਠ ਦਿਖਾਈ ਦਊਗਾ।
ਕਾਫੀ ਵੱਡੀ ਇਹਨਾਂ ਦੀ ਮੀਟਿੰਗ ਦੇ ਵਿੱਚ ਇਹਨਾਂ ਨੇ ਏਜੰਡੇ ਕਾਫੀ ਰੱਖੇ ਹੋਏ ਨੇ, ਕਿਉਂਕਿ ਦੇਖਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਦੀ ਮੀਟਿੰਗ ਦੇ ਵਿੱਚ ਏਜੰਡੇ ਹੋਣਗੇ। ਹੋਰ ਵੀ ਇਹਨਾਂ ਨਾਲ ਅਸੀਂ ਸਚਿਨ ਆਜ਼ਾਦ ਨਾਲ ਵੀ ਗੱਲ ਕਰਾਂਗੇ, ਕਿੱਥੇ ਕਿੱਥੇ ਮੀਟਿੰਗਾਂ ਸੀ ਔਰ ਅੱਜ ਦੀ ਜਿਹੜੀ ਮੀਟਿੰਗ ਦਾ ਜਿਹੜਾ ਤੁਹਾਨੂੰ ਮੇਨ ਏਜੰਡਾ ਵੀ ਹੁਣ ਤੁਹਾਡਾ ਛੇ ਤਰੀਕ ਨੂੰ ਜਿਹੜੀ ਸੰਗਰੂਰ ਮੀਟਿੰਗ ਵੱਡੀ, ਇਸ ਤੋਂ ਵੀ ਵੱਡੀ ਕਾਫੀ ਜ਼ਿਆਦਾ ਰੱਖੀ ਜਾਊਗੀ, ਔਰ ਕਿਹੜੀ ਕਿਹੜੀ ਜਗ੍ਹਾ ਤੇ ਅੱਜ ਦੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਹੋਈਆਂ ਤੁਸੀਂ?
ਜੈ ਸ਼੍ਰੀ ਰਾਮ। ਦੇਖ ਰਹੇ ਸਾਰੇ ਸਰੋਤਿਆਂ ਨੂੰ। ਦੇਖੋ ਜੀ, ਜੋ ਅੱਜ ਪੰਜਾਬ ਦੇ ਵਿੱਚ ਆਪਾਂ ਹਾਲਾਤ ਦੇਖ ਰਹੇ ਹਾਂ, ਸਾਨੂੰ ਯਾਦ ਆਉਂਦਾ, ਸਾਡੇ ਵੱਡੇ ਬਜ਼ੁਰਗ ਦੱਸਦੇ ਨੇ ਕਿ ਉੱਨੀ ਸੌ ਚੁਰਾਸੀ ਸਾਬਤ ਹੋ ਰਹੀ ਹੈ। ਪੰਜਾਬ ਪੁਲਿਸ ਦਾ ਅਮਨ ਕਾਨੂੰਨ ਜੋ ਹੈ ਪੰਜਾਬ ਪੁਲਿਸ ਦਾ, ਇਸ ਟਾਈਮ ਲੋਕਾਂ ਦੇ ਵਿੱਚ ਕੋਈ ਵੀ ਕਿਸੇ ਨੂੰ ਡਰ ਨਹੀਂ, ਕਿਸੇ ਨੂੰ ਕੋਈ ਭੈ ਨਹੀਂ। ਸ਼ਰੇਆਮ ਬਾਜ਼ਾਰਾਂ ਦੇ ਵਿੱਚ ਲੋਕ ਹਥਿਆਰ ਲੈ ਕੇ ਘੁੰਮ ਰਹੇ ਨੇ, ਸ਼ਰੇਆਮ ਲੋਕਾਂ ਨੂੰ ਗੋਲੀਆਂ ਦੇ ਨਾਲ ਭੁੰਨਿਆ ਜਾ ਰਿਹਾ, ਸ਼ਰੇਆਮ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਫਿਰੌਤੀ ਨਾ ਦੇਣ ਦੀ ਸੂਰਤ ਵਿੱਚ ਹੁਣ ਤੁਸੀਂ ਅੰਮ੍ਰਿਤਸਰ ਹੀ ਲਾ ਲਓ, ਉਹਨੇ ਫਿਰੌਤੀ ਨਹੀਂ ਦਿੱਤੀ ਪੰਜਾਹ ਲੱਖ ਦੀ, ਉਹਨੂੰ ਸਰੇਆਮ ਗੋਲੀਆਂ ਨਾਲ ਭੁੰਨਿਆ ਗਿਆ। ਸਰੇਆਮ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ ਜਿਹੜੇ ਫਿਰੌਤੀ ਨਹੀਂ ਦੇ ਰਹੇ। ਸਰੇਆਮ ਹਿੰਦੂ ਨੇਤਾਵਾਂ ਦੇ ਉੱਤੇ ਹਮਲੇ ਹੋ ਰਹੇ ਨੇ। ਆ ਤੁਸੀਂ ਫਗਵਾੜੇ ਲਾ ਲਓ, ਸਾਡੇ ਕਰਵਲ ਸਾਹਿਬ ਨੇ ਸ਼ਿਵ ਸੈਨਾ ਪੰਜਾਬ ਦੇ, ਉਹਨਾਂ ਦੇ ਉਹਨਾਂ ਦੇ ਬੇਟੇ ਦੇ ਉੱਤੇ ਹਮਲਾ ਹੋਇਆ, ਲੁਧਿਆਣੇ ਹਮਲਾ ਹੋਇਆ, ਅੰਮ੍ਰਿਤਸਰ ਹਮਲਾ ਹੋਇਆ। ਪਹਿਲਾਂ ਦੁਰਗਾ ਪ੍ਰਸਾਦ ਤੋਂ ਲੈ ਕੇ ਸੁਧੀਰ ਕੁਮਾਰ ਸੂਰੀ ਜੀ ਤੋਂ ਲੈ ਕੇ ਗਗਨੇਜਾ ਜੀ ਤੋਂ ਲੈ ਕੇ ਕਿੰਨੇ ਹੀ ਅਸੀਂ ਹਿੰਦੂ ਨੇਤਾਵਾਂ ਨੂੰ ਖੋ ਚੁੱਕੇ ਹਾਂ।
ਜਿਹੜੀ ਤੁਹਾਡੀ ਮੀਟਿੰਗ ਹੋਊਗੀ ਉਦੋਂ ਛੇ ਤਰੀਕ ਦੀ, ਉਹਦੇ ਵਿੱਚ ਕਿਹੜੇ ਕਿਹੜੇ ਮੇਨ ਏਜੰਡੇ ਆਉਣਗੇ ਔਰ ਕਿੱਥੋਂ ਕਿੱਥੋਂ ਦੇ ਤੁਹਾਡੇ ਜਿਹੜੇ ਕਿ ਆਗੂ ਸ਼ਿਵ ਸੈਨਾ ਦੇ ਪਹੁੰਚਣਗੇ?
ਸਾਡੀ ਜੋ ਪੰਜਾਬ ਦੇ ਵਿੱਚ ਜਿੰਨੇ ਵੀ ਹਿੰਦੂ ਸੰਗਠਨ ਨੇ, ਉਹਨਾਂ ਦੀ ਜਾਗੋ ਕੋਰ ਕਮੇਟੀ ਦਾ ਅਸੀਂ ਗਠਨ ਕੀਤਾ ਹੋਇਆ। ਦਾਸ ਉਸ ਦੇ ਵਿੱਚ ਸੀਨੀਅਰ ਮੈਂਬਰ ਹੈ। ਸਾਰੇ ਹੀ ਜਿੰਨੇ ਪਦਾਧਿਕਾਰੀ ਨੇ ਜਾਗੋ ਕੋਰ ਕਮੇਟੀ ਦੇ, ਹਿੰਦੂ ਪੰਚਾਇਤ ਦੇ ਮੈਂਬਰ ਨੇ। ਉਹ ਪਹਿਲਾਂ ਤਰਨ ਤਾਰਨ ਦੀ ਪਾਵਨ ਤੇ ਪਵਿੱਤਰ ਧਰਤੀ ਦੇ ਉੱਤੇ ਵੀ ਅਸੀਂ ਅਲਖ ਜਗਾ ਕੇ ਆਏ ਹਾਂ, ਜਿਸ ਦੇ ਨਤੀਜੇ ਸਰੂਪ ਉੱਥੇ ਵੀ ਅਸੀਂ ਜਿਹੜਾ ਉਹ ਸੰਦੀਪ ਸੰਨੀ ਦਾ ਭਰਾ ਹੈ, ਉਹਨੂੰ ਲੋਕਾਂ ਨੂੰ ਜਾਗਰੂਕ ਕੀਤਾ ਸੀ, ਇਹਨੂੰ ਵੋਟ ਨਾ ਦਿਓ, ਕਿਉਂਕਿ ਜਿਹੜੇ ਲੋਕ ਪੰਜਾਬ ਦੇ ਵਿੱਚ ਅਮਨ ਚੈਨ ਚੈਨ ਨੂੰ ਖਤਮ ਕਰਨਾ ਚਾਹੁੰਦੇ ਨੇ।
ਇਹ ਜਿਹੜੀਆਂ ਮੀਟਿੰਗਾਂ ਤੁਸੀਂ ਮੀਟਿੰਗਾਂ ਤੁਸੀਂ ਅੱਜ ਇਹ ਰੱਖੀਆਂ ਹੈ, ਤੁਸੀਂ ਅੱਜ ਪਾਤੜਾਂ ਦੇ ਵਿੱਚ ਕੀਤੀ ਹੈ ਦਫ਼ਤਰ ਦੇ ਵਿੱਚ, ਇਹ ਕਿਹੜੀ ਕਿਹੜੀ ਜਗ੍ਹਾ ਤੇ ਹੋਰ ਪੰਜਾਬ ਦੇ ਵਿੱਚ ਤੁਹਾਡੀਆਂ ਅੱਜ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ ਅੱਜ ਤੋਂ?
ਜੀ, ਅਸੀਂ ਪਹਿਲਾਂ ਜੀ ਪਟਿਆਲੇ ਮੀਟਿੰਗ ਕਰ ਚੁੱਕੇ, ਸੰਗਰੂਰ ਦੇ ਵਿੱਚ ਕਰ ਚੁੱਕੇ, ਭਵਾਨੀਗੜ੍ਹ ਦੇ ਵਿੱਚ ਕਰ ਚੁੱਕੇ, ਅੱਜ ਪਾਤੜਾਂ ਮੀਟਿੰਗ ਹੈ। ਇਸ ਤੋਂ ਬਾਅਦ ਸਾਡੀ ਮੀਟਿੰਗ ਹੈ ਪੰਚਕੂਲੇ ਦੇ ਵਿੱਚ ਹੈ, ਜੀਰਕਪੁਰ ਦੇ ਵਿੱਚ ਹੈ, ਬਠਿੰਡੇ ਦੇ ਵਿੱਚ ਹੈ, ਲੁਧਿਆਣੇ ਦੇ ਵਿੱਚ ਹੈ, ਅੰਮ੍ਰਿਤਸਰ ਦੇ ਵਿੱਚ ਹੈ। ਸਾਡਾ ਮੀਟਿੰਗਾਂ ਦਾ ਦੌਰ ਹੈ ਜਿਹੜਾ ਲਗਾਤਾਰ ਚੱਲੂਗਾ। ਛੇ ਦਸੰਬਰ ਦਾ ਜਿਹੜਾ ਕਾਰਜਕ੍ਰਮ ਹੈ, ਉਹ ਸਾਡਾ ਇਹ ਕਾਰਜਕ੍ਰਮ ਹੈ ਜੋ ਪੰਜਾਬ ਦੇ ਵਿੱਚ ਅੱਜ ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ। ਪੰਜਾਬ ਸਰਕਾਰ ਆਪਣਾ ਧਰਮ ਨਹੀਂ ਨਿਭਾ ਰਹੀ। ਮੁੱਖ ਮੰਤਰੀ ਸਾਹਿਬ ਜੋ ਨੇ ਆਪਣਾ ਧਰਮ ਅਪਣਾਉਣ ਲੋਕਾਂ ਨੇ, ਜਿਸ ਵਿੱਚ ਪੰਜਾਬ ਦੀ ਜਨਤਾ ਦੇ ਵਿੱਚ ਹਿੰਦੂ ਜੋ ਅੱਜ ਚਾਲੀ ਪਰਸੈਂਟ ਦੇ ਲਗਭਗ ਪਹੁੰਚ ਚੁੱਕੇ ਹੈ, ਉਹ ਆਪਣੀ ਵੋਟ ਅਗਰ ਉਹਨਾਂ ਨੇ ਦਿੱਤੀ ਹੈ ਤਾਂ ਮੁੱਖ ਮੰਤਰੀ ਦੀ ਕੁਰਸੀ ਤੇ ਕਾਬਜ ਹੋਏ ਨੇ। ਇਹੀ ਲੋਕਾਂ ਨੇ ਅਗਰ ਤੁਸੀਂ ਹਿੰਦੂ ਤੇ ਹਿੰਦੂ ਨੇਤਾਵਾਂ ਦੀ ਸੁਰੱਖਿਆ ਵੱਲ ਨਾ ਧਿਆਨ ਦਿੱਤਾ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਕਿਸੇ ਨੇ ਮੂੰਹ ਨਹੀਂ ਲਾਣਾ, ਕਿਸੇ ਨੇ ਵੋਟ ਨਹੀਂ ਦੇਣੀ।
ਕਿੰਨਾ ਕੁ ਇਕੱਠ ਹੋਣ ਦੀ ਉਮੀਦ ਹੈ ਜਿਹੜਾ ਉੱਥੇ ਸੰਗਰੂਰ ਦੇ ਵਿੱਚ ਤੁਹਾਡਾ ਪੰਜਾਬ ਭਰ ਦੇ ਸਾਰੀ ਮੀਟਿੰਗ ਹੋਊਗੀ ਤੁਹਾਡੀ ਸ਼ਿਵ ਸੈਨਾ ਦੀ?
ਦੇਖੋ ਜੀ, ਇਕੱਠ ਤਾਂ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਇੱਕ ਹਿੰਦੂ ਜੋ ਕੋਰ ਕਮੇਟੀ ਹੈ ਉਹਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਮੇਨ ਉਹ ਪਹੁੰਚਣਗੇ। ਹਰੇਕ ਮੈਂਬਰ ਸਾਹਿਬਾਨ ਕਮ ਸੇ ਕਮ ਆਪਣੀਆਂ ਪੰਜ ਪੰਜ ਚਾਰ ਚਾਰ ਗੱਡੀਆਂ ਲੈ ਕੇ ਆਏਗਾ। ਹਰੇਕ ਜ਼ਿਲ੍ਹੇ ਦੇ ਵਿੱਚ, ਹਰੇਕ ਬਲਾਕ ਦੇ ਵਿੱਚੋਂ ਸ਼ਿਰਕਤ ਹੋਏਗੀ। ਅਸੀਂ ਪੰਜਾਬ ਸਰਕਾਰ ਤੋਂ, ਪੰਜਾਬ ਦੇ ਡੀਜੀਪੀ ਸਾਹਿਬ ਤੋਂ, ਮੁੱਖ ਮੰਤਰੀ ਪੰਜਾਬ ਤੋਂ ਇਹੀ ਮੰਗ ਕਰਦੇ ਹਾਂ, ਸਮਾਂ ਰਹਿੰਦੇ ਪੰਜਾਬ ਨੂੰ ਸਾਂਭ ਲਓ ਅਗਰ ਸਾਂਭਦਾ। ਅਗਰ ਇਹੀ ਹਾਲ ਰਿਹਾ ਤਾਂ ਅੱਜ ਆਪਾਂ ਦੇਖ ਰਹੇ ਹਾਂ, ਘਰੋਂ ਗਿਆ ਬੰਦਾ, ਇਹ ਨਹੀਂ ਪਤਾ ਉਹ ਵਾਪਸ ਲੌਟ ਕੇ ਆਊਗਾ ਨਾ ਆਊਗਾ। ਘਰੋਂ ਕੋਈ ਪੈਸਾ ਲੈ ਕੇ ਗਿਆ, ਇਹ ਨਹੀਂ ਪਤਾ ਉਹਦੇ ਜਾਂਦੇ ਹੀ ਖੋਹ ਲੈਣ, ਇਹ ਨਹੀਂ ਪਤਾ ਉਹਦੇ ਜਾਂਦੇ ਹੀ ਗੋਲੀਆਂ ਮਾਰ ਦੇਣ। ਹਰੇਕ ਤਰ੍ਹਾਂ ਦਾ ਅੱਜ ਪੰਜਾਬ ਦੇ ਵਿੱਚ ਗ੍ਰਨੇਡ ਤੋਂ ਲੈ ਕੇ, ਹਥਿਆਰਾਂ ਤੋਂ ਲੈ ਕੇ।
ਚਿੱਟੇ ਤੋਂ ਲੈ ਕੇ ਕਿਸ ਚੀਜ਼ ਨਹੀਂ ਮਿਲਦੀ, ਹਰ ਚੀਜ਼ ਪੰਜਾਬ ਦੇ ਵਿੱਚ ਸਰੇਆਮ ਚੱਲ ਰਹੀ ਹੈ ਜੀ। ਪੰਜਾਬ ਸਰਕਾਰ, ਪੰਜਾਬ ਦੇ ਡੀਜੀਪੀ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਇਹੀ ਮੰਗ ਕਰਦੇ ਹਾਂ, ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਹੈ, ਜੋ ਪੰਜਾਬ ਦੇ ਵਿੱਚ ਕਾਨੂੰਨ ਨਾਮ ਦੀ ਚੀਜ਼ ਹੈ, ਲੋਕਾਂ ਦੇ ਗੈਂਗਸਟਰਾਂ ਦੇ ਵਿੱਚ, ਅੱਤਵਾਦੀਆਂ ਦੇ ਵਿੱਚ ਉਹਦਾ ਖੌਫ ਹੋਣਾ ਚਾਹੀਦਾ, ਇਹਨਾਂ ਦਾ ਸਰੇਆਮ ਐਨਕਾਊਂਟਰ ਹੋਣਾ ਚਾਹੀਦਾ। ਜਿਸ ਤਰ੍ਹਾਂ ਪਹਿਲਾਂ ਵੀ ਅੱਤਵਾਦ ਦਾ ਕਾਲਾ ਦੌਰ ਸਰਦਾਰ ਬੇਅੰਤ ਸਿੰਘ, ਜੋ ਬੱਬਰ ਸ਼ੇਰ ਬੇਅੰਤ ਸਿੰਘ ਸਾਬਕਾ ਮੁੱਖ ਮੰਤਰੀ ਪੰਜਾਬ ਤੇ ਕੇਪੀਐਸ ਗਿੱਲ ਸਾਹਿਬ ਨੇ ਜਿਸ ਤਰ੍ਹਾਂ ਉਹਨਾਂ ਨੇ ਸਫਾਇਆ ਕੀਤਾ ਸੀ, ਮਤਲਬ ਉਸੇ ਦਲੇਰੀ ਨਾਲ ਅੱਜ ਪੰਜਾਬ ਦੇ ਵਿੱਚ ਲੋੜ ਹੈ ਗੈਂਗਸਟਰਾਂ ਤੇ ਅੱਤਵਾਦੀਆਂ ਨੂੰ ਖਤਮ ਕਰਨ ਦੀ। ਤੇ ਮੈਂ ਇਹੀ ਮੰਗ ਕਰਦਾ, ਜਿਹੜੇ ਹਿੰਦੂ ਪਰਿਵਾਰ ਨੇ, ਜੋ ਲੋਕ ਦੇਸ਼ ਦੀ ਸੇਵਾ ਕਰਦੇ ਨੇ, ਭਾਈਚਾਰਕ ਸਾਂਝ ਤੇ ਚੱਲਦੇ ਨੇ, ਪੰਜਾਬ ਤੇ ਪੰਜਾਬੀ ਦੀ ਗੱਲ ਚੱਕਦੇ ਨੇ, ਉਹਨਾਂ ਤੇ ਉਹਨਾਂ ਦੇ ਪਰਿਵਾਰ ਦੀ ਸੁਰੱਖਿਆ ਕੀਤੀ ਜਾਵੇ। ਤੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਅਮਨ ਚੈਨ ਦੇ ਹੋਣੇ ਚਾਹੀਦੇ ਨੇ। ਪੰਜਾਬ ਪੁਲਿਸ ਨੂੰ ਖੁੱਲੀ ਛੂਟ ਦੇਣੀ ਚਾਹੀਦੀ ਹੈ, ਜਿੱਥੇ ਵੀ ਕੋਈ ਅੱਤਵਾਦੀ, ਗੈਂਗਸਟਰ, ਗੈਰ ਸਮਾਜਿਕ ਤੱਤ ਮਿਲਦਾ, ਉਹਦਾ ਨਾਲ ਦੀ ਨਾਲ ਐਨਕਾਊਂਟਰ ਹੋਣਾ ਚਾਹੀਦਾ।
ਇਹ ਸਨ ਸਚਿਨ ਆਜ਼ਾਦ, ਜਿਹੜੇ ਕਿ ਦੱਸ ਰਹੇ ਸਨ ਕਿ ਇਹਨਾਂ ਦੀ ਮੀਟਿੰਗਾਂ ਥਾਂ ਥਾਂ ਤੇ ਹੋ ਰਹੀਆਂ ਹੈ ਔਰ ਇੱਕ ਪੰਜਾਬ ਭਰ ਦੇ ਵਿੱਚ ਜਿਹੜੇ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਇਹਨਾਂ ਨੇ ਸਵਾਲ ਖੜੇ ਕੀਤੇ ਆ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਜਿਹੜੀ ਮੀਟਿੰਗਾਂ ਤੋਂ ਬਾਅਦ ਕਿਸ ਤਰ੍ਹਾਂ ਦਾ ਇਹਨਾਂ ਦਾ ਜਿਹੜਾ ਏਜੰਡਾ ਹੋਊਗਾ ਔਰ ਸੂਬਾ ਸਰਕਾਰ ਤੇ ਕੀ ਇਸ ਦਾ ਅਸਰ।